ਤਾਂ ਪੇਂਡੂ ਵਿਕਾਸ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਖੰਨਾ ਹਲਕੇ ਦੇ ਪਿੰਡ ਦਹੇੜੂ, ਮਹਿੰਦੀਪੁਰ ਅਤੇ ਭਮੱਦੀ ਵਿੱਚ 1 ਕਰੋੜ 20 ਲੱਖ ਰੁਪਏ ਦੀ ਲਾਗਤ ਦੇ ਨਾਲ ਪੰਚਾਇਤ ਘਰਾਂ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਉਹਨਾਂ ਪਿੰਡ ਭਮੱਦੀ ਦੇ ਲਈ 1 ਕਰੋੜ 5 ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਸਿਹਤ ਕੇਂਦਰ, ਮਾਡਰਨ ਪਲੇਗਰਾਉਂਡ ਅਤੇ ਹੋਰ ਵਿਕਾਸ ਕਾਰਜ ਸ਼ਾਮਲ ਨੇ। ਤਾਂ ਮੰਤਰੀ ਸੌਂਦ ਨੇ ਪਿੰਡ ਮਹਿੰਦੀਪੁਰ ਦੇ ਲਈ ਵੀ ਸੀਵਰੇਜ ਅਤੇ ਪਲੇਗਰਾਉਂਡ ਦੇ ਲਈ 16,37,000 ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਸਰਕਾਰ ਦੇ ਰਾਜ ਦੇ ਵਿੱਚ ਖੰਨਾ ਦੇ ਸਾਰੇ ਵਿਕਾਸ ਕਾਰਜ ਤਰਜੀਹੀ ਤੌਰ ਤੇ ਪੂਰੇ ਕੀਤੇ ਜਾ ਰਹੇ ਨੇ।
ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ। ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕਨਸਟੀਚੁਐਂਸੀ ਤੋਂ ਜਿੱਥੋਂ ਮੈਂ ਜਿੱਤਿਆ, ਅੱਜ ਉਰੇ ਮੈਂ ਪਹੁੰਚਿਆ ਸੀ। ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ। ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕੁਅਰ ਫੁੱਟ ਏਰੀਏ ਦੇ ਪੰਚਾਇਤ ਘਰ, ਟੋਟਲ ਕਵਰਡ ਏਰੀਆ ਦਾ ਇੱਕ ਪੰਚਾਇਤ ਘਰ ਤੇ 40 ਲੱਖ ਰੁਪਏ ਦੀ ਲਾਗਤ ਹੈ। ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ, ਭਮੱਦੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਉਦਘਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਦਹੇੜੂ ਦੇ ਵਿੱਚ ਇਹਦਾ ਉਦਘਾਟਨ ਕੀਤਾ। ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਅਸੀਂ ਉਦਘਾਟਨ ਕੀਤਾ। ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਾਣੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ, ਨਗਰ ਵਾਸੀਆਂ ਨੂੰ। ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ, 200 ਬੰਦਾ ਇਹਦੇ ਅੰਦਰ ਜਾਣੀ ਕਿ ਗੈਦਰਿੰਗ ਕਰ ਸਕਦਾ ਹੈ। ਕੱਲ੍ਹ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ, ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਹੈ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ, ਹੁਣ ਇਹ ਜਾਣੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਪਿੰਡਾਂ ਨੂੰ ਮੌਜ ਹੋਊਗੀ, ਇਹਦੇ ਨਾਲ ਜਾਣੀ ਕਿ ਪਿੰਡਾਂ ਨੂੰ ਫਾਇਦਾ ਹੋਊਗਾ।
ਹੋਰ ਵੀ ਅਨਾਉਂਸਮੈਂਟਸ ਕੀਤੀਆਂ ਜੀ, ਰੋਡ ਵਗੈਰਾ
ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਭਮੱਦੀ ਨੂੰ ਹੁੰਦੀ ਹੋਈ ਇਹ ਸੜਕ ਈਸੜੂ ਨੂੰ ਜਾਂਦੀ ਹੈ। ਇਹ ਬੜੀ ਉਰੇ ਦੀ ਸ਼ਾਹਰਗ ਰੋਡ ਸੀ ਜਿਹੜੀ PWD B&R ਦੇ ਅੰਡਰ ਹੈ। ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਇਹ, ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਵਾਲੀ ਵਾਰਸ ਨਹੀਂ ਸੀ। ਗੋਡਿਆਂ ਜਿੰਨੇ ਡੂੰਘੇ ਡੂੰਘੇ ਟੋਏ ਸੀ ਉਰੇ, ਖੱਡੇ ਸੀ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਝੱਲਣੀ ਪੈਂਦੀ ਸੀ, ਬੜੀ ਟ੍ਰੈਫਿਕ ਸੀ ਇਸ ਰੋਡ ਤੇ। ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਹੈ। ਵਿਦਇਨ 3-4 ਡੇ, 3-4 ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਹੋ ਜਾਊਗਾ, ਗਟਕਾ ਰੋੜੀ ਪੈਣੀ ਸ਼ੁਰੂ ਹੋ ਜਾਊਗੀ। ਔਰ ਇਸ ਸੜਕ ਦੇ ਉੱਤੇ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਗ ਅਗਵਾਈ ਚੱਲ ਰਹੀ ਹੈ, 5.5 ਕਰੋੜ ਰੁਪਈਆ ਇਹਦੇ ਤੇ ਖਰਚ ਕਰਨ ਜਾ ਰਹੀ ਹੈ।
ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਪੰਚਾਇਤ ਮੰਤਰੀ ਹੋਣ ਦੇ ਨਾਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਏ ਜਾ ਰਹੇ?
ਅੱਜ ਇੰਨੀਆਂ ਹੀ ਖੁਸ਼ਖਬਰੀਆਂ ਬਹੁਤ ਨੇ, ਤੁਹਾਨੂੰ ਖੁਸ਼ਖਬਰੀਆਂ ਦਿੰਦੇ ਹੀ ਚਲੇ ਜਾਵਾਂਗੇ। ਕੱਲ੍ਹ ਵੀ ਮੈਂ ਉਦਘਾਟਨ ਕਰਕੇ ਆਇਆ ਤੇ ਮੈਂ ਤਾਂ ਕੱਲ੍ਹ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ ਕਵਰੇਜ ਕਰੋ, ਕੱਲ੍ਹ ਤੁਸੀਂ ਆਏ ਨਹੀਂ, ਉਹਦੀ ਤੁਹਾਨੂੰ ਬਾਈਟ ਦਵਾਂਗੇ। ਕੱਲ੍ਹ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਣੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅੱਧ ਵਿਚਾਲੇ ਵੀ ਹੋ ਚੁੱਕੇ ਨੇ ਕਈ, ਤਾਂ ਉਹਨਾਂ ਚੋਂ ਉਹਨਾਂ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ, ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ, ਜਿਨ੍ਹਾਂ ਤੇ ਦੀ ਡੇਲੀ ਟ੍ਰੈਫਿਕ ਚੱਲਦੀ ਹੈ। ਸੋ ਇਹ ਹੁਣ ਰੋਜ਼ ਇਹ ਪ੍ਰੈਸ ਕਾਨਫਰੰਸਸ ਹੋਣਗੀਆਂ ਤੇ ਰੋਜ਼ ਇਹ ਖੁਸ਼ਖਬਰੀਆਂ ਦੇਵਾਂਗੇ ਔਰ ਕੰਮ ਯੁੱਧ ਪੱਧਰ ਤੇ ਪੂਰੇ ਪੰਜਾਬ 'ਚ ਚੱਲੂਗਾ, ਨਾ ਸਿਰਫ ਇਕੱਲੇ ਖੰਨੇ 'ਚ, ਪੂਰੇ ਪੰਜਾਬ ਦੇ ਅੰਦਰ ਯੁੱਧ ਪੱਧਰ ਤੇ ਕੰਮ ਚੱਲੂ। ਚਾਹੇ 3100 ਪਲੇਗਰਾਊਂਡਾਂ ਦਾ ਕੰਮ ਕਹੋ, ਉਹ ਵੀ ਚੱਲੂਗਾ, ਚਾਹੇ ਤੁਸੀਂ ਸੜਕਾਂ ਦਾ ਕੰਮ ਕਹੋ, ਉਹ ਵੀ ਚੱਲੂਗਾ। ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਿਵੈਲਪਮੈਂਟ ਦੇ ਹੋਰ ਕਾਰਜ ਹੋਣਗੇ, ਜਿਵੇਂ ਪੰਚਾਇਤ ਘਰ ਦੇ, ਪਿੱਛੇ ਨੂੰ ਅਸੀਂ 125 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ, ਇਹ ਸਾਰੇ ਹੀ ਚੱਲਦੇ ਜਾਣਗੇ।
ਮੰਤਰੀ ਸਾਹਿਬ, ਇੱਕ ਰਾਜਾ ਵੜਿੰਗ ਜੀ ਨੇ ਸਟੇਟਮੈਂਟ ਦਿੱਤੀ ਹੈ, ਕਹਿੰਦੇ ਵੀ ਸਾਡੀ ਸਰਕਾਰ ਆਉਣ ਤੇ ਇੱਕ ਮਹੀਨੇ 'ਚ ਅਸੀਂ ਗੈਂਗਸਟਰਵਾਦ ਖਤਮ ਕਰ ਦਾਂਗੇ।
ਲੈ ਕੇ ਕੌਣ ਆਇਆ, ਵੱਡਾ ਸਵਾਲ ਹੈ। ਅਸੀਂ ਤਾਂ ਲਿਆਏ ਨਹੀਂ, ਅਸੀਂ ਤਾਂ 2022 ਚ ਆਏ ਹਾਂ। ਇਹ ਜਿਵੇਂ ਇੱਕ ਕੁੜੀ ਵਿਆਹ ਕੇ ਜਾਂ ਜਾਂਦੀ ਹੈ, ਉਹਨੂੰ ਨਾਲ ਦਹੇਜ ਦਿੰਦੇ ਆ ਨਾ, ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ 'ਚ ਮਿਲੇ ਨੇ ਇਹ ਗੈਂਗਸਟਰ, ਇਹ ਗੁੰਡਾ ਤੱਤਵ ਜਿਹੜੇ ਮਿਲੇ ਨੇ। ਇਹ ਪੈਦਾ ਕਿਹਨੇ ਕੀਤੇ ਹੋਏ ਨੇ? ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਜਾ ਕੇ ਦੇਖੋ ਇਹਨਾਂ ਦੇ ਲੀਡਰਾਂ ਦੇ ਨਾਮ, ਵਰਿਸ਼ਠ ਲੀਡਰਾਂ ਦੇ ਨਾਮ, ਗੱਲ ਸਮਝੋ, ਇਸ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਾਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ। ਸੋ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ, ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ, ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ, ਉਹਨਾਂ ਦੇ ਹੱਥਾਂ 'ਚ ਅੱਜ ਅਮਿਊਨੀਸ਼ਨ, ਅੱਜ ਅਸਲਾ ਫੜਾਉਣਾ ਤੇ ਉਹਨਾਂ ਨੂੰ ਅਨਪੜ੍ਹਤਾ ਕੰਨੀ ਨੂੰ ਧਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ, ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ। ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਉਣ ਨੂੰ ਫਿਰ ਰਹੇ ਹਾਂ ਔਰ ਅਸੀਂ ਰੋਜ਼ ਕੋਈ ਨਾ ਕੋਈ ਇਹੋ ਜਿਹੇ ਚੰਗੇ ਕੰਮ ਕਰ ਰਹੇ ਨੇ ਜਿਹਦੇ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹ ਇਹੀ ਜਿਹੇ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੇ।